ਅੱਜ ਸਾਰੇ ਤੁਸੀਂ ਜਾਣਦੇ ਹੀ ਹੋ ਕਿ ਉਹ ਸਾਡਾ ਅਨਮੋਲ ਹੀਰਾ ਰਾਜਵੀਰ ਜਵੰਦਾ ਇਸ ਦੁਨੀਆ ਤੋਂ ਸਾਡੇ ਤੋਂ ਵਿਛੜ ਗਿਆ। ਸੋ ਅੱਜ ਉਹਦੀ ਅਰਦਾਸ ਕਰਨ ਆਏ ਹਾਂ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਬੜਾ ਕਮਾਲ ਦਾ ਸਾਡਾ ਯਾਰ ਸੀ ਔਰ ਬੇਵਕਤੀ ਤੁਰ ਜਾਣਾ ਬੜਾ ਮਨ, ਸਾਰੀ ਜਿੰਨੀ ਵੀ ਦੁਨੀਆ ਹੈ, ਇਹੋ ਜਿਹਾ ਕੋਈ ਬੰਦਾ ਨਹੀਂ ਸੀ ਕਿ ਜਿਹਨੇ ਨੇ ਅਰਦਾਸ ਬੇਨਤੀ ਨਾ ਕੀਤੀ ਹੋਵੇ। ਪਰ ਜੋ ਲਿਖਿਆ ਹੈ ਪ੍ਰਮਾਤਮਾ ਨੇ, ਜਿੰਨੇ ਕੁ ਸਾਹ ਸਾਡੇ ਵੀਰ ਨੂੰ ਦਿੱਤੇ, ਓਨੇ ਕੁ ਜੀ ਕੇ ਗਿਆ, ਪਰ ਬਹੁਤ ਸੋਹਣਾ ਜੀ ਕੇ ਗਿਆ। ਇੰਡਸਟਰੀ ਨੂੰ, ਪੰਜਾਬੀ ਇੰਡਸਟਰੀ ਨੂੰ ਬਹੁਤ ਸੋਹਣੇ ਗੀਤ ਦੇ ਗਿਆ। ਉਹਦੀਆਂ ਯਾਦਾਂ, ਉਹਦੇ ਹਮੇਸ਼ਾ ਹੀ ਜਿਹੜੀਆਂ ਫਿਲਮਾਂ ਉਹਨੇ ਬਣਾਈਆਂ, ਉਹ ਦੇਖਦੇ ਰਿਹਾ ਕਰਾਂਗੇ। ਤੇ ਬਾ ਕਮਾਲ ਸੀਗਾ ਉਹ ਬੰਦਾ, ਬਾ ਕਮਾਲ ਸਮਝਦਾਰ ਸੀਗਾ, ਸੋਹਣੇ ਸੱਭਿਆਚਾਰ ਨੂੰ ਗੀਤ ਦਿੱਤੇ। ਔਰ ਅੱਜ ਜਿਹੜਾ ਇਹ ਪਿਆਰ ਆ ਉਹਦਾ ਠਾਠਾਂ ਮਾਰਦਾ, ਅੱਜ ਹਰ ਅੱਖ ਉਹਦੇ ਲਈ ਨਮ ਆ, ਹਰ ਬੰਦਾ ਉਹਦੇ ਲਈ ਅਰਦਾਸ ਬੇਨਤੀ ਕਰਨ ਆਇਆ ਵੀ ਪ੍ਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਸੋ ਰਾਜ, ਤੇਰਾ ਬੇਵਕਤੀ ਤੁਰ ਜਾਣਾ ਯਾਰ, ਤੇਰੀਆਂ ਯਾਦਾਂ ਆਉਣਗੀਆਂ ਤੇ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਰਹੇਗਾ ਯਾਰ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ।
ਹਾਂਜੀ, ਜੋ ਅੱਜ ਅਸੀਂ ਸਾਰੇ ਹੀ ਇਸ ਦੁੱਖ ਦੀ ਘੜੀ 'ਚ ਆ ਕੇ ਸ਼ਰੀਕ ਹੋਏ ਹਾਂ, ਰੱਬ ਨਾ ਕਰੇ ਕਦੇ ਸਾਨੂੰ ਇਹੋ ਜਿਹਾ ਮੌਕਾ ਮਿਲੇ ਕਿ ਅਸੀਂ ਕਿਸੇ ਦੇ ਇਹੋ ਜਿਹੇ ਦੁੱਖ ਦੇ ਵਿੱਚ ਸ਼ਰੀਕ ਹੋਈਏ। ਦੇਖੋ, ਅੱਜ ਅਸੀਂ ਇਸ ਭੋਗ ਤੇ ਆਏ ਹਾਂ, ਹਨਾ, ਅਸੀਂ ਸ਼ਾਮ ਨੂੰ ਆਪਣੇ ਘਰਾਂ ਘਰਾਂ ਨੂੰ ਸਭ ਨੇ ਚਲੇ ਜਾਣਾ ਹੈ, ਹਨਾ, ਪਰ ਉਸ ਮਾਂ ਨੂੰ ਕਿਵੇਂ ਸਕੂਨ ਮਿਲੇਗਾ, ਹਨਾ, ਜਿਹਦੀਆਂ ਅੱਖਾਂ ਉਡੀਕਦੀਆਂ ਰਹਿ ਗਈਆਂ। ਕਹਿੰਦੇ ਪੁੱਤਾਂ ਦੇ ਰੋਗ ਤਾਂ ਇੰਨੇ ਬੁਰੇ ਹੁੰਦੇ ਨੇ ਨਾ ਜੀ, ਮਾਂ ਮਰਨ ਤੋਂ ਬਾਅਦ ਵੀ ਨਾ ਮੜ੍ਹੀਆਂ ਵੀ ਤੜਫਦੀਆਂ ਨੇ ਵੀ ਹਾਏ ਮੇਰਾ ਜਵਾਨ ਪੁੱਤ ਚਲਿਆ ਗਿਆ ਸੀ ਮੈਨੂੰ ਛੱਡ ਕੇ। ਰੱਬ ਨਾ ਕਰੇ ਜੀ ਕਿਸੇ ਮਾਂ ਨੂੰ ਐਸਾ ਕੋਈ ਦਿਨ ਦੇਖਣਾ ਪਵੇ, ਰੱਬ ਨਾ ਕਰੇ ਕਿਸੇ ਬੱਚਿਆਂ ਨੂੰ ਐਸਾ ਦਿਨ ਦੇਖਣਾ ਪਵੇ ਕਿ ਉਹਨਾਂ ਦਾ ਪਿਓ ਉਹਨਾਂ ਦੀ ਅੱਖਾਂ ਦੇ ਓਹਲੇ ਹੋ ਜੇ ਜੀ। ਬਹੁਤ ਦੁੱਖ ਦੀ ਘੜੀ ਹੈ ਜੀ। ਬਸ ਪਰਮਾਤਮਾ ਪਰਿਵਾਰ ਨੂੰ, ਬੱਚਿਆਂ ਨੂੰ ਬਸ ਉਹਦਾ ਭਾਣਾ ਬਸ ਮੰਨਣ ਦਾ ਬਲ ਬਖਸ਼ੇ ਜੀ।
ਦੇਖੋ, ਆਪਣੇ ਉਸ ਅਜ਼ੀਜ਼, ਉਸ ਰੰਗਲੇ ਸੱਜਣ ਨੂੰ ਉਹਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਨ ਲਈ ਇੱਥੇ ਪਹੁੰਚੇ ਹਾਂ ਉਹਨਾਂ ਦੇ ਪਿੰਡ। ਸੱਚ ਪੁੱਛਦੇ ਹੋ, ਇੰਨਾ ਕੁ ਮਨ 'ਚ ਅਫਸੋਸ ਹੈ ਕਿ ਜਿਹੜਾ ਬੱਚਾ ਤੁਹਾਡੇ ਕੋਲੇ ਕੰਮ ਕਰ ਚੁੱਕਿਆ ਹੋਵੇ ਤੇ ਉਹ ਚੜ੍ਹਦੀ ਉਮਰੇ ਰੁਖਸਤ ਹੋ ਜੇ, ਉਹ ਇਕੱਲਾ ਅਫਸੋਸ ਉਹਦੇ ਪਰਿਵਾਰ ਨੂੰ ਨਹੀਂ ਹੁੰਦਾ, ਪੂਰੇ ਸਮਾਜ ਨੂੰ ਹੁੰਦਾ। ਸੋ ਅੱਜ ਵਾਹਿਗੁਰੂ ਅੱਗੇ ਅਰਦਾਸ ਕਰਨ ਪਹੁੰਚੇ ਹਾਂ। ਹਜ਼ਾਰਾਂ ਦੀ ਗਿਣਤੀ 'ਚ ਲੋਕ ਅੱਜ ਪਿੰਡ 'ਚ ਉਹਨੂੰ ਸ਼ਰਧਾਂਜਲੀ ਅਰਪਣ ਕਰਨ ਆ ਰਹੇ ਨੇ। ਸੋ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਉਹਨਾਂ ਦੇ ਮਾਤਾ ਜੀ ਨੂੰ, ਉਹਨਾਂ ਦੀ ਧਰਮ ਪਤਨੀ ਨੂੰ ਤੇ ਉਹਨਾਂ ਦੀ ਬੱਚੀ ਨੂੰ ਬਲ ਬਖਸ਼ੇ ਕਿ ਉਹ ਇਸ ਸਦਮੇ ਨੂੰ ਸਹਿ ਸਕਣ। ਬਸ।
ਬੜੇ ਦੁੱਖ ਦੀ ਗੱਲ ਹੈ ਜੀ। ਬਹੁਤ ਹੀ ਅੱਛਾ ਇਨਸਾਨ ਸੀ ਸਾਡਾ ਛੋਟਾ ਵੀਰ। ਮੈਂ ਜਦ ਵੀ ਉਹਨਾਂ ਨੂੰ ਮਿਲਿਆ, ਬੜਾ ਉੱਡ ਕੇ ਮਿਲਣਾ ਉਹਨਾਂ ਨੇ ਔਰ ਬੜੀ ਨਿਮਰਤਾ ਨਾਲ ਵੱਡਿਆਂ ਛੋਟਿਆਂ ਦਾ, ਸਾਰਿਆਂ ਦਾ ਸਤਿਕਾਰ ਕਰਨ ਵਾਲਾ ਔਰ ਫਿਲਮ ਇੰਡਸਟਰੀ ਨੂੰ, ਮਿਊਜ਼ਿਕ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਹੈ। ਇਹੋ ਜਿਹੇ ਹੋਣਹਾਰ ਮੁੰਡੇ ਬਹੁਤ ਘੱਟ ਹੁੰਦੇ ਆ ਜਿਹੜੇ ਅਗਾਂਹ ਵਧੂ ਸੋਚ ਰੱਖਦੇ ਆ ਔਰ ਸਾਰਿਆਂ ਦਾ ਸਤਿਕਾਰ ਕਰਦੇ। ਵਾਹਿਗੁਰੂ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਇਹੋ ਅਰਦਾਸ ਹੈ।
ਲਵਲੀ ਨਿਰਮਾਣ ਧੂਰੀ। ਅੱਜ ਬੜੇ ਅਫਸੋਸ ਦੀ ਗੱਲ ਹੈ, ਸਾਡਾ ਬਹੁਤ ਹੀ ਪਿਆਰਾ ਰਾਜਵੀਰ ਜਵੰਦਾ ਜੀ, ਜੋ ਕਿ ਸਾਡੇ ਦਰਮਿਆਨ ਨਹੀਂ ਰਹੇ ਔਰ ਇੱਕ ਭਿਆਨਕ ਐਕਸੀਡੈਂਟ ਕਰਕੇ ਉਹਨਾਂ ਦੀ ਸਾਨੂੰ ਸਦਾ ਲਈ ਵਿਛੋੜਾ ਦੇ ਗਏ। ਅੱਜ ਉਹਨਾਂ ਦੇ ਭੋਗ ਤੇ ਅਸੀਂ ਸਾਰੇ ਆਰਟਿਸਟ ਆਏ ਹਾਂ ਔਰ ਬੜੇ ਦੁੱਖ ਦੀ ਗੱਲ ਹੈ, ਬੜੀ ਚੜ੍ਹਦੀ ਉਮਰ 'ਚ ਮੁੰਡਾ ਇਸ ਦੁਨੀਆ ਤੋਂ ਚਲਾ ਗਿਆ। ਮੈਨੂੰ ਬੜਾ ਅਫਸੋਸ ਹੈ ਔਰ ਮੇਰੇ ਵੱਲੋਂ ਮੇਰੇ ਫਾਦਰ ਸਾਹਿਬ ਗੁਰਦਿਆਲ ਨਿਰਮਾਣ ਧੂਰੀ, ਉਹਨਾਂ ਦਾ ਵੀ ਮੈਨੂੰ ਫੋਨ ਆਇਆ ਸੀ ਔਰ ਬੜਾ ਅਫਸੋਸ ਹੈ ਜੀ ਸਾਰਿਆਂ ਨੂੰ। ਮੈਂ ਤਾਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਵੀ ਵਾਹਿਗੁਰੂ ਨੂੰ ਚਰਨਾਂ 'ਚ ਆਪਦੇ ਸਾਹਿਬ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਹੁਣ ਅਲਫਾਜ਼ ਤਾਂ ਇਹਨਾਂ ਗੱਲਾਂ ਲਈ ਹੈ ਹੀ ਨਹੀਂ ਜੀ। ਅੱਜ ਬਸ ਸਾਡਾ ਭਰਾ ਚਲਾ ਗਿਆ, ਉਹਦਾ ਜਿਹੜਾ ਦੁੱਖ ਹੈ, ਪੂਰੀ ਕੱਲੀ ਪੰਜਾਬੀ ਇੰਡਸਟਰੀ ਨੂੰ, ਪੂਰੀ ਪੰਜਾਬੀ ਕਾਇਨਾਤ ਨੂੰ ਇਹਦਾ ਦੁੱਖ ਹੈ ਔਰ ਰਹਿੰਦੀ ਦੁਨੀਆ ਤੱਕ ਇਹ ਦੁੱਖ ਰਹਿਣਾ ਸਾਡੇ ਭਰਾ ਦਾ, ਕਿਉਂਕਿ ਇਦਾਂ ਦੀ ਮੌਤ ਨਹੀਂ ਹੋਣੀ ਚਾਹੀਦੀ ਕਦੇ ਵੀ। ਕਿਸੇ ਨਾਲ ਵੀ ਇਦਾਂ ਦਾ ਭਾਣਾ ਵਰਤਣਾ ਚਾਹੀਦਾ। ਵਾਹਿਗੁਰੂ ਸਾਰੀ ਫੈਮਿਲੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।